ਹਿੰਦੀ ਦੀ ਇੱਕ ਕਹਾਵਤ ਹੈ, ਕਹਿੰਦੇ ਜਿਸਕੀ ਲਾਠੀ ਉਸਕੀ ਭੈਂਸ। ਹੁਣ ਇਸ ਕਹਾਵਤ ਨੂੰ ਸੱਚ ਹੋਣ ਦੇ ਵਾਸਤੇ ਬਹੁਤ ਸਾਰੀਆਂ ਐਗਜ਼ਾਮਪਲਸ ਸਾਡੇ ਦੇਸ਼ ਦੇ ਵਿੱਚ ਵੇਖਣ ਨੂੰ ਮਿਲਦੀਆਂ ਨੇ, ਪਰ ਪੰਜਾਬ ਦੇ ਵਾਸਤੇ ਕੁਝ ਵੱਖਰੀਆਂ ਚੀਜ਼ਾਂ ਆਏ ਦਿਨ ਉੱਭਰਦੀਆਂ ਰਹਿੰਦੀਆਂ, ਨਜ਼ਰ ਆਉਂਦੀਆਂ, ਵੇਖਣ ਨੂੰ ਮਿਲਦੀਆਂ ਨੇ। ਖਾਸ ਤੌਰ ਦੇ ਉੱਤੇ ਸਿਨੇਮਾ ਹਿਊਮੈਨਿਟੀ ਦਾ ਇੱਕ ਅਟੁੱਟ ਅੰਗ ਬਣ ਚੁੱਕਿਆ ਹੈ। ਸਿਨੇਮਾ ਦੇ ਜ਼ਰੀਏ ਹਿਟਲਰ ਦੇ ਜ਼ਮਾਨੇ ਤੋਂ ਲੈ ਕੇ ਹੁਣ ਤੱਕ ਬਹੁਤ ਕੁਝ ਵਾਪਰਿਆ, ਸਿਨੇਮਾ ਨੂੰ ਵੱਖਰੇ ਕਿਸਮ ਦੇ ਨਾਲ ਯੂਜ਼ ਕੀਤਾ ਗਿਆ। ਖਾਸ ਤੌਰ ਦੇ ਉੱਤੇ ਜਦੋਂ ਜਰਨਲਿਜ਼ਮ ਪੜ੍ਹਦੇ ਹਾਂ ਤਾਂ ਉਹਦੇ ਵਿੱਚ ਇੱਕ ਹਾਈਪੋਡਰਮਿਕ ਨੀਡਲ ਥਿਊਰੀ ਹੁੰਦੀ ਹੈ, ਜਿਹਦੇ ਵਿੱਚ ਮੀਡੀਆ ਦਾ ਬਹੁਤ ਜ਼ਰੂਰੀ ਅੰਗ ਜਿਹੜਾ ਰੋਲ ਹੁੰਦਾ, ਉਹ ਨਿਭਾਇਆ ਜਾਂਦਾ ਹੈ। ਹੁਣ ਮੀਡੀਆ ਨੂੰ ਕਿਸ ਤਰ੍ਹਾਂ ਵਰਤਿਆ ਜਾ ਰਿਹਾ, ਇਹਦੇ ਉੱਤੇ ਗੱਲ ਕਰਨੀ ਜ਼ਰੂਰੀ ਹੈ। ਮੀਡੀਆ ਦੇ ਨਾਲ ਕੀ ਕੁਝ ਕੀਤਾ ਜਾ ਰਿਹਾ ਹੈ, ਮੂਵੀਜ਼ ਕਿਸ ਤਰ੍ਹਾਂ ਦੀਆਂ ਆ ਰਹੀਆਂ ਨੇ, ਖਾਸ ਤੌਰ ਦੇ ਉੱਤੇ ਪੰਜਾਬੀ ਸਿਨੇਮਾ ਨੂੰ ਮੱਦੇਨਜ਼ਰ ਰੱਖ ਕੇ ਜੇ ਦੇਖੀਏ ਜਾਂ ਪੰਜਾਬੀ ਸਿਨੇਮਾ ਦਾ ਕੰਪੈਰੀਜ਼ਨ ਨੈਸ਼ਨਲ ਸਿਨੇਮਾ ਦੇ ਨਾਲ ਕੀਤਾ ਜਾਵੇ ਤਾਂ ਬਹੁਤ ਵਿਲੱਖਣਪਣਾ, ਬਹੁਤ ਵੱਖਰਾਪਣ ਵੇਖਣ ਨੂੰ ਮਿਲਦਾ। ਖਾਸ ਤੌਰ ਦੇ ਉੱਤੇ ਇੱਕ ਨਵੀਂ ਮੂਵੀ ਆ ਰਹੀ ਹੈ, ਜੋ ਉਸੇ ਬਾਰੇ ਜ਼ਿਕਰ ਕਰਾਂਗੇ ਔਰ ਪੰਜਾਬ ਦੀ ਸਿਆਸਤ ਦੇ ਕੁਝ ਹੋਰ ਅੰਗ ਵਿਚਾਰਨ ਦੀ ਕੋਸ਼ਿਸ਼ ਕਰਾਂਗੇ। ਦਰਅਸਲ ਮੂਵੀ ਦਾ ਨਾਮ ਹੈ ਧੁਰੰਦਰ ਔਰ ਉਸ ਮੂਵੀ ਨੂੰ ਲੈ ਕੇ ਵਿਵਾਦ ਕਿਉਂ ਖੜਾ ਹੋ ਗਿਆ? ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦੇ ਨੁਮਾਇੰਦੇ, ਉਹਨਾਂ ਦੇ ਸੁਪੁੱਤਰ ਇਮਾਨ ਸਿੰਘ ਮਾਨ ਜਲੰਧਰ ਪ੍ਰੈਸ ਕਾਨਫਰੰਸ ਕਿਉਂ ਕਰਦੇ ਨੇ, ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਸਰਦਾਰ ਇਮਾਨ ਸਿੰਘ ਮਾਨ। ਮਾਨ ਸਾਹਿਬ, Oneindia Punjabi ਤੇ ਸਵਾਗਤ ਹੈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮਾਨ ਸਾਹਿਬ, ਤੁਹਾਡਾ ਇੱਕ ਇਤਰਾਜ਼ ਹੈ, ਤੁਹਾਡਾ ਇੱਕ ਵਲਵਲਾ ਹੈ ਇਸ ਮੂਵੀ ਨੂੰ ਲੈ ਕੇ, ਧੁਰੰਦਰ ਮੂਵੀ ਨੂੰ ਲੈ ਕੇ, ਕਿਉਂ?
ਇਹਦੇ ਵਿੱਚ ਇੱਕ ਕਰੈਕਟਰ ਜਿਸ ਨੂੰ ਮੀਡੀਆ ਨੇ ਦੱਸਿਆ ਅਜੀਤ ਡੋਵਾਲ ਦੇ ਉੱਤੇ ਬਣਾਇਆ ਗਿਆ ਔਰ ਉਸ ਨੂੰ ਇੱਕ ਦੇਸ਼ ਦਾ ਰਖਵਾਲਾ ਦਿਖਾਇਆ ਗਿਆ, ਪਰ ਅਸੀਂ ਜਾਣਦੇ ਹਾਂ ਕਿ ਅਜੀਤ ਡੋਵਾਲ ਨੇ ਸੰਵਿਧਾਨ ਦੀਆਂ ਪ੍ਰੋਵੀਜ਼ਨਸ ਦੀਆਂ ਧੱਜੀਆਂ ਉਡਾਈਆਂ ਹੋਈਆਂ। ਕਿਵੇਂ? ਜਦ ਪੰਜਾਬ ਦੇ ਵਿੱਚ ਐਮਰਜੈਂਸੀ ਲੱਗੀ ਹੈ ਤੇ ਸੈਂਟਰ ਦੇ ਨੁਮਾਇੰਦੇ ਉਰੇ ਰਾਜ ਕਰਨ ਲੱਗ ਪਏ, ਜਿਹਦੇ ਵਿੱਚ ਕੇਪੀਐਸ ਗਿੱਲ ਤੇ ਉਹਦੇ ਚਹੇਤੇ punjab police ਦਾ ਦੌਰ ਚੱਲਿਆ, ਉਹਦੇ ਪਿੱਠ ਤੇ ਖੜਾ ਸੀ ਅਜੀਤ ਡੋਵਾਲ ਆਈਬੀ ਵੱਲੋਂ। ਸ਼ੇਖਰ ਗੁਪਤਾ ਇੱਕ ਸੀਨੀਅਰ ਜਰਨਲਿਸਟ ਹੈ, ਉਹਦਾ ਕਹਿਣਾ ਹੈ ਕਿ ਬੋਲਡ ਕੇਪੀਐਸ ਗਿੱਲ, ਕੌਟ ਅਜੀਤ ਡੋਵਾਲ, ਇਸ ਜੋੜੀ ਨੇ ਇਸ ਧਰਤੀ ਦੇ ਉੱਤੇ ਜਿੰਨਾ ਜ਼ਬਰ ਕੀਤਾ ਹੈਗਾ, ਕਾਨੂੰਨ ਤੋੜ ਕੇ ਬੰਦੇ ਮਾਰੇ ਹੈ, ਉਹਦਾ ਜ਼ਿਕਰ ਜਸਵੰਤ ਸਿੰਘ ਖਾਲੜਾ ਆਪਣੀਆਂ ਰਿਪੋਰਟਾਂ 'ਚ ਕਰਦੇ ਹੈਗੇ ਆ, ਜਿਹਦੇ ਵਿੱਚ ਉਹਨਾਂ ਨੇ ਮਾਝੇ ਦੀਆਂ ਸ਼ਮਸ਼ਾਨ ਘਾਟਾਂ 'ਚ ਬੇਅੰਤ ਲਾਸ਼ਾਂ punjab police ਵੱਲੋਂ ਉੱਥੇ ਸਾੜੀਆਂ ਹੋਈਆਂ ਦਾ ਸਬੂਤ ਦੇ ਕੇ ਕੇਸ ਤੋਰੇ ਕਿ punjab police extra judicial killing ਦੇ ਵਿੱਚ ਸ਼ਮੂਲੀਅਤ ਕਰ ਰਹੀ ਹੈਗੀ ਹੈ। ਅਜੀਤ ਸਿੰਘ ਸੰਧੂ ਦਾ ਨਾਮ ਵੱਜਦਾ ਸੀ, ਜੋ ਕਿ ਸਿੱਧਾ ਕੇਪੀਐਸ ਗਿੱਲ ਦਾ ਚਹੇਤਾ ਸੀ, ਔਰ ਨਤੀਜਾ ਇਹ ਸੀ ਕਿ ਜਸਵੰਤ ਸਿੰਘ ਖਾਲੜਾ ਨੂੰ ਕਤਲ ਕੀਤਾ ਗਿਆ, ਡਿਸਅਪੀਅਰ ਕੀਤਾ ਗਿਆ। ਔਰ ਇਹ ਸਾਰਾ ਕੁਝ ਤਾਂ ਹੀ ਸੈਂਕਸ਼ਨ ਹੋਇਆ। ਥਾਣਿਆਂ 'ਚ ਜਿਹੜਾ ਸੂਬਾ ਕਰਕੇ ਬੁੱਚੜ ਹੁਣ ਕੇਸਾਂ ਆਏ ਸੀਗੇ, ਉਹ ਤਾਂ ਪਲਿਆ ਕਿਉਂਕਿ ਉਹਦੇ ਐਸਪੀ ਐਸਐਸਪੀ ਨੇ ਪਾਲਿਆ, ਉਹਨਾਂ ਨੂੰ ਪਾਲਿਆ ਡੀਜੀਪੀ ਕੇਪੀਐਸ ਗਿੱਲ ਵਰਗਿਆਂ ਨੇ, ਤੇ ਕੇਪੀਐਸ ਗਿੱਲ ਵਰਗਿਆਂ ਨੂੰ ਸੈਂਟਰ ਦੇ ਆਈਬੀ ਦੇ ਮੁਖੀ ਅਜੀਤ ਡੋਵਾਲ ਵਰਗਿਆਂ ਨੇ ਪਾਲਿਆ। ਸੋ ਜਦ ਇਹ ਦਿਖਾਉਂਦੇ ਆ ਕਿ ਅਜੀਤ ਡੋਵਾਲ ਭਾਰਤ ਦਾ ਇੱਕ ਬਹੁਤ ਵੱਡਾ ਦੇਣ ਕਰਕੇ ਆਪਣਾ ਕੰਮ ਕਰਕੇ ਗਿਆ, ਨਹੀਂ, ਉਹਨੇ ਭਾਰਤ ਦੇ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਆਪ ਜੱਜ, ਜੂਰੀ ਐਂਡ ਐਗਜ਼ੀਕਿਊਸ਼ਨਰ the role ਅਪਣਾ ਕੇ ਬੇਅੰਤ ਹਿਊਮਨ ਰਾਈਟਸ ਦੇ ਬਰਖਲਾਫ ਕਿਲਿੰਗਸ ਕੀਤੀਆਂ, ਇਕੱਲੇ ਪੰਜਾਬ 'ਚ ਨਹੀਂ। ਮੁੜ ਕੇ ਜਦ ਕਸ਼ਮੀਰ 'ਚ ਗਿਆ, ਉੱਥੇ ਚਿੱਟੀ ਸਿੰਘਪੁਰੇ ਸਿੱਖਾਂ ਦਾ ਕਤਲੇਆਮ ਹੋਇਆ। ਬਿਲ ਕਲਿੰਟਨ ਕਹਿੰਦਾ ਹੈ ਕਿ ਇੰਡੀਅਨ ਸਟੇਟ ਨੇ ਉਹ ਕਰਵਾਇਆ ਹੈਗਾ। ਪਥਰੀਬਲ 'ਚ ਉਹਨਾਂ ਨੇ ਫਿਰ ਜਾ ਕੇ ਬੰਦੇ ਕਿ ਇਹ ਬਾਹਰੋਂ ਆ ਕੇ ਚਿੱਟੀ ਸਿੰਘਪੁਰਾ ਕਰਕੇ ਗਏ ਆ, ਆਰਮੀ ਨੇ ਐਨਕਾਊਂਟਰ ਕਰਤਾ, ਉਹਦੇ ਵਿੱਚੋਂ ਨਿਕਲੇ ਕਿ ਸਾਰੇ ਉਹ ਪਿੰਡ ਦੇ ਬੰਦੇ ਸੀਗੇ। ਮਤਲਬ ਜਿਹੋ ਜਿਹੀਆਂ ਵਧੀਕੀਆਂ ਇਹਨਾਂ ਨੇ ਕੀਤੀਆਂ ਹਰੇਕ ਪੋਸਟ ਤੇ, ਜੇ ਗੁਜਰਾਤ 'ਚ ਇਹ ਮੁਖੀ ਰਿਹਾ ਆਈਬੀ ਦਾ, ਉਹਦੇ ਵਿੱਚ ਗੋਦਰੇ ਦੇ ਕਾਂਡ 'ਚ ਕਲੀਨ ਚਿੱਟ ਨਰਿੰਦਰ ਮੋਦੀ ਨੂੰ ਦੇਤੀ। ਔਰ ਮੁੜ ਕੇ ਜਦ ਐਨਐਸਏ ਬਣਿਆ, ਪੰਜਾਬ ਦਾ ਇੱਕ ਗੁਰਦਾਸਪੁਰ ਜ਼ਿਲ੍ਹੇ ਦਾ ਸਾਮੰਤ ਗੋਇਲ ਐਸਐਸਪੀ ਚੱਕ ਕੇ ਰੌ ਦਾ ਮੁਖੀ ਬਣਾਤਾ। ਉਹੀ ਕੈਟ ਜਿਹੜੇ ਪੰਜਾਬ 'ਚ ਪੈਦਾ ਕਰਕੇ ਸਿੱਖਾਂ ਨੂੰ ਮਾਰਿਆ ਸੀ, ਉਹ ਕੈਟ ਨਿਖਿਲ ਗੁਪਤਾ ਵਰਗੇ ਪੈਦਾ ਕਰਕੇ ਇਹਨੇ ਜਾ ਕੇ ਹਰਦੀਪ ਸਿੰਘ ਨਿੱਜਰ ਦਾ ਕੈਨੇਡਾ ਦੇ ਵਿੱਚ ਇਹਨਾਂ ਦਾ ਨਾਂ ਬੋਲਦਾ ਹੈਗਾ, ਗੁਰਪਤਵੰਤ ਸਿੰਘ ਪੰਨੂ ਦੇ ਕੇਸ 'ਚ ਬੋਲਦਾ ਹੈ। ਇੰਗਲੈਂਡ ਦੀ ਸਰਕਾਰ ਨੇ ਹੁਣ ਦੱਸਿਆ ਕਿ ਇੰਟੈਲੀਜੈਂਸ ਅਸੀਂ ਹੀ ਦਿੱਤੀ ਸੀਗੀ। ਮਤਲਬ ਕਿ ਇਹਨੇ ਦੇਸ਼ ਦੀ ਬਦਨਾਮੀ ਬਾਹਰਲੇ ਦੇਸ਼ਾਂ 'ਚ ਵੀ ਕਰਾਤੀ ਹੈਗੀ। ਫਿਰ ਭਲਾ ਮਾਨਸ ਇਹ ਕਿਵੇਂ ਇੱਥੇ ਨੇਸ਼ਨ ਦਾ ਹੀਰੋ ਬਣ ਸਕਦਾ ਹੈ? ਮੂਵੀਜ਼ ਇਹਦੀ ਡਿਪਿਕਸ਼ਨ ਐਜ਼ ਅ ਹੀਰੋ ਕਿਵੇਂ ਕਰ ਸਕਦੀਆਂ? ਹੀਰੋ ਤਾਂ ਜਸਵੰਤ ਸਿੰਘ ਖਾਲਰਾ, ਪੰਜਾਬ ਉੱਨੀ ਸੌ ਪਚਾਨਵੇਂ ਜਿਹੜੀ ਫਿਲਮ ਬਣੀ ਹੈ, ਉਹ ਅਸਲੀਅਤ ਤੇ ਸੱਚ ਦੱਸਦੀ ਹੈ। ਉਹਨੂੰ ਕੱਟ ਕਰ ਕਰਕੇ ਇਹਨਾਂ ਨੇ ਖਤਮ ਕਰਤਾ ਹੈਗਾ। ਤੇ ਇਹ ਜਿਹੜਾ ਕਾਤਲ ਕਾਤਲਾਂ ਦੇ ਪਿੱਛੇ ਖੜਾ ਸੀ, ਉਹ ਮੂਹਰੇ ਕਰਕੇ ਸਾਨੂੰ ਹੀਰੋ ਦੱਸਦਾ। ਇਹ ਤਾਂ ਸਾਡੀ ਮੈਮਰੀ ਨੂੰ ਖਤਮ ਕਰਨ ਵਾਲੀ ਗੱਲ ਹੈ।
ਨਾ ਹੈਰਾਨੀ ਦੀ ਗੱਲ ਹੈ, ਤੁਸੀਂ ਵੀ ਜਿਵੇਂ ਗੱਲ ਕਰਦੇ ਸੀਗੇ ਕਿ ਜਿਸ ਮੂਵੀ ਦੇ ਵਿੱਚ ਇੰਨੇ ਕੱਟਸ ਲੱਗ ਗਏ, ਡੇਢ ਸੌ ਤੋਂ ਦੋ ਸੌ ਦੇ ਕਰੀਬ ਉਹਦੇ ਵਿੱਚ ਕੱਟ ਲੱਗੇ ਆ, ਔਰ ਮੂਵੀ ਰਹਿ ਕੀ ਗਈ। ਇਹਦੇ ਜੇ ਪੈਰਲਲ ਦੇਖਦੇ ਆ ਆਪਾਂ, ਜਿਹੜੀ ਆ ਨਵੀਂ ਮੂਵੀ ਆ ਰਹੀ ਹੈ, ਪੰਜਾਬ ਪਚਾਨਵੇਂ ਦਾ ਕੀ ਅਸਤਿਤਵ ਹੈ? ਪੰਜਾਬ ਪਚਾਨਵੇਂ ਕਿਉਂ ਰਿਲੀਜ਼ ਨਹੀਂ ਹੋਈ ਅਜੇ ਤੱਕ? ਇਸੇ ਸਵਾਲ ਦਾ ਜਵਾਬ ਨਹੀਂ ਲੱਭਿਆ। ਤੋ ਤੁਹਾਨੂੰ ਕੀ ਲੱਗਦਾ ਕਿ ਕੀ ਕਾਰਨ ਹੋ ਸਕਦਾ?
ਸਟੇਟ ਸਾਡੇ ਸਿੱਖਾਂ ਦਾ ਇਤਿਹਾਸ ਤੇ ਮੈਮਰੀ ਖਤਮ ਕਰਨਾ ਚਾਹੁੰਦੀ ਹੈ। ਜਦ ਦਰਬਾਰ ਸਾਹਿਬ ਤੇ ਹਮਲਾ ਕੀਤਾ, ਜਿੱਥੇ ਉਹਨਾਂ ਨੇ ਬੰਦੇ ਮਾਰੇ, ਉੱਥੇ ਸਾਡਾ ਤੋਸ਼ਾਖਾਨਾ ਲੁੱਟ ਲਿਆ ਤੇ ਸਿੱਖ ਰੈਫਰੈਂਸ ਲਾਇਬ੍ਰੇਰੀ ਲੁੱਟ ਲਈ, ਜਿੱਥੇ ਸਾਡੇ ਪੁਰਾਤਨ ਗ੍ਰੰਥ ਪਏ ਸੀਗੇ।
ਆਰਮੀ ਦਾ ਮਕਸਦ ਇਹ ਸੀ ਕਿ ਅਸੀਂ ਇੱਥੋਂ ਲੁੱਟ ਕੇ ਲੈ ਜਾਈਏ ਉਹ ਚੀਜ਼ਾਂ ਜਿਹਦੇ ਨਾਲ ਸਿੱਖ ਕੌਮ ਆਪਣਾ ਇਤਿਹਾਸ ਚੇਤੇ ਕਰਦੀ ਹੈ, ਆਪਣੀ ਗੁਰਿਆਈ ਨੂੰ ਯਾਦ ਕਰਦੀ ਹੈਗੀ, ਉਹ ਲੁੱਟ ਕੇ ਲੈ ਗਏ। ਉਹ ਕਿੰਨਾ ਵਾਪਸ ਕੀਤਾ, ਕਿੰਨਾ ਨਹੀਂ, ਹਜੇ ਨਹੀਂ ਸਾਨੂੰ ਪਤਾ ਹੈਗਾ। ਔਰ ਜਦ ਜਸਵੰਤ ਸਿੰਘ ਖਾਲੜਾ ਦੀ ਗੱਲ ਕੌਮ ਪਕੜ ਕਰਦੀ ਹੈ, ਯਾਦ ਕਰਦੀ ਹੈ, ਉਹਦੇ ਨਾਂ ਤੇ ਜਦ ਮੂਵੀ ਬਣਦੀ ਹੈ, ਉਹ ਵੀ ਕੋਰਟ ਦੇ ਡਾਕੂਮੈਂਟਸ ਤੇ ਤੱਥਾਂ ਅਧੀਨ ਸਾਰਾ ਡਾਕੂਮੈਂਟੇਸ਼ਨ ਸੈਂਸਰ ਬੋਰਡ ਨੂੰ ਦਿੱਤਾ ਗਿਆ ਹੈਗਾ। ਇੱਕ ਪੁਰਾਣੀ ਟੌਰਚਰ ਦੀ ਕਹਾਵਤ ਹੈ, ਡੈਥ ਬਾय ਅ ਥਾਊਜ਼ੈਂਡ ਕੱਟਸ, ਮਤਲਬ ਸਰੀਰ ਤੇ ਹਜ਼ਾਰ ਐ ਕੱਟ ਮਾਰ ਕੇ ਬੰਦਾ ਤਾਂ ਮਰਦਾ ਹੈ ਟੌਰਚਰ ਨਾਲ। ਉਹ ਇਸ ਮੂਵੀ ਨਾਲ ਹੋਇਆ ਹੈਗਾ। ਥਾਊਜ਼ੈਂਡ ਕੱਟ ਲਾ ਕੇ ਇਹਦਾ ਕੁਝ ਰਹਿਣ ਨਹੀਂ ਦਿੱਤਾ, ਤਾਂ ਵੀ ਰਿਲੀਜ਼ ਨਹੀਂ ਕੀਤੀ। ਕਹਿਣ ਦਾ ਮਤਲਬ ਮਾਰ ਵੀ ਦਿੱਤਾ, ਕਤਲ ਵੀ ਕਰਤਾ, ਜਿਹੜੀ ਚੀਕ ਨਿਕਲੀ ਉਹ ਵੀ ਦਫਨਾ ਕੇ ਬੰਦ ਕਰਕੇ ਸੁੱਟਤੀ, ਕੋਈ ਸੁਣੇ ਵੀ ਨਾ।
ਹੂੰ
ਇਹੀ ਕੰਮ ਉੱਨੀ ਸੌ ਚੁਰਾਸੀ ਚ ਦਿੱਲੀ 'ਚ ਹੋਇਆ। ਹੋਂਦ ਚਿੱਲੜ ਪੂਰਾ ਪਿੰਡ ਸਾਡਾ ਸਿੱਖਾਂ ਦਾ ਖਤਮ ਕਰਤਾ। ਸਾਨੂੰ ਤਾਂ ਇਹ ਦੇਸ਼ ਬਰਦਾਸ਼ਤ ਹੀ ਨਹੀਂ ਕਰ ਰਿਹਾ ਔਰ ਇਹੋ ਜਿਹੇ ਨੁਮਾਇੰਦਿਆਂ ਨੇ ਇਹ ਸਾਰੇ ਕੰਮ ਕਰਾਏ ਆ।
ਹੂੰ ਵੈਸੇ ਇੱਕ ਸਵਾਲ ਇਹ ਖੜਦਾ ਹੈ ਕਿ ਆਖਿਰ ਉਹ ਉਹ ਚੀਜ਼ਾਂ ਹੋਣਗੀਆਂ ਕੀ? ਜਿਵੇਂ ਮੈਂ ਪਹਿਲਾਂ ਤੁਹਾਨੂੰ ਸਵਾਲ ਪੁੱਛਿਆ, ਮੈਂ ਉਹਦੀ ਕੰਟੀਨਿਊਟੀ 'ਚ ਪੁੱਛਣਾ ਚਾਹੁੰਦਾ। ਜਿਵੇਂ ਤੁਸੀਂ ਗੱਲ ਕੀਤੀ ਕਿ ਇੰਨੇ ਕੱਟਸ ਲਗਾ ਦਿੱਤੇ, ਆਮ ਬੰਦਾ ਕਹਿੰਦਾ ਕਿ ਚਲੋ ਠੀਕ ਹੈ, ਨਹੀਂ ਮੂਵੀ ਰਿਲੀਜ਼ ਹੋਈ, ਕੋਈ ਹੋਵੇਗੀ ਪ੍ਰੋਬਲਮ ਹੋਏਗੀ ਵਿਚਲੀ ਉਹਨਾਂ ਦੀ ਆਪਣੀ ਹੋਵੇਗੀ, ਪਰ ਸਵਾਲ ਇਹ ਹੈ ਕਿ ਕੀ ਉਹਦੇ ਵਿੱਚ ਕੁਝ ਉਜਾਗਰ ਹੋ ਰਿਹਾ ਸੀ? ਕੀ ਸਟੇਟ ਬਾਰੇ, ਕੀ ਸੈਂਟਰ ਬਾਰੇ, ਕੀ ਪੁਰਾਣੀਆਂ ਸਰਕਾਰਾਂ ਬਾਰੇ ਕੁਝ ਉਜਾਗਰ ਹੋ ਰਿਹਾ ਸੀ, ਮੌਜੂਦਾ ਸਰਕਾਰ ਬਾਰੇ ਕੁਝ ਉਜਾਗਰ ਹੋ ਰਿਹਾ ਸੀ ਜੋ ਲੋਕਾਂ ਦੇ ਸਾਹਮਣੇ ਨਹੀਂ ਆਉਣ ਦੇਣਾ ਦਿੱਤਾ ਜਾਣਾ ਚਾਹੀਦਾ?
ਜਿਹੜਾ ਸਰਕਾਰ ਦਾ ਰੋਲ ਸੰਵਿਧਾਨ ਤੇ ਆਵਾਮ ਦੇ ਰਖਵਾਲੇ ਦਾ ਸੀ, ਉਹਦੇ ਵਿੱਚ ਉਹ ਹਰਨਾਕਸ਼ ਦਾ ਰੋਲ ਸਰਕਾਰਾਂ ਦਾ ਬਣ ਜਾਂਦਾ ਹੈਗਾ, ਕਿਉਂਕਿ ਇਹੀ ਸਰਕਾਰ ਨੇ ਆਪਣੇ ਹੀ ਆਵਾਮ ਨੂੰ ਕਤਲ ਕਰਕੇ, ਐਕਸਟਰਾ ਜੁਡੀਸ਼ੀਅਲ ਮਰਡਰਸ ਕਰਕੇ, ਸੰਵਿਧਾਨ ਦੀਆਂ ਧੱਜੀਆਂ ਉਡਾ ਕੇ ਉਸ ਰੂਪ 'ਚ ਪੇਸ਼ ਆ ਰਹੀ ਸੀ ਔਰ ਉਹਦੇ ਨਾਲ ਸਰਕਾਰਾਂ ਨੂੰ ਭੈ ਪੈ ਜਾਂਦਾ ਹੈ ਕਿ ਅਸੀਂ ਇਹਦਾ ਜਵਾਬ ਨਹੀਂ ਦੇ ਸਕਦੇ, ਇਸ ਗੱਲ ਦਾ ਜਸਟੀਫਿਕੇਸ਼ਨ ਨਹੀਂ ਕਰ ਸਕਦੇ, ਜੇ ਸੱਚ ਨਿਕਲ ਗਿਆ ਤਾਂ ਸਾਡੀ ਜਿਹੜੀ ਅਥਾਰਟੀ ਆ ਉਹ ਖਤਮ ਹੁੰਦੀ ਹੈਗੀ ਹੈ। ਇਹ ਸੈਲਫ ਪ੍ਰੀਜ਼ਰਵੇਸ਼ਨ ਉਸ ਸਿਸਟਮ ਦਾ ਜੋ ਭਿਆਨਕ ਰੂਪ 'ਚ ਉਰੇ ਕਤਲੇਆਮ ਕਰਕੇ ਗਿਆ, ਉਹਦਾ ਸੈਲਫ ਪ੍ਰੀਜ਼ਰਵੇਸ਼ਨ ਹੈ। ਉਹ ਪੁਲਿਸ ਆਫੀਸਰ ਜਿਹੜੇ ਘਾਤਕ ਰਹਿ ਕੇ ਗਏ ਆ, ਉਹਨਾਂ ਦੀ ਸੈਲਫ ਪ੍ਰੀਜ਼ਰਵੇਸ਼ਨ ਹੈ। ਇਹ ਉਹਨਾਂ ਨੂੰ ਫ੍ਰੀ ਪਾਸ ਦੇਣ ਵਾਸਤੇ ਇਹ ਗੱਲ ਨਹੀਂ ਉੱਠਣ ਦੇ ਰਿਹਾ।
ਮਾਨ ਸਾਹਿਬ, ਹੁਣ ਪੰਜ ਤਰੀਕ ਨੂੰ ਕਹਿੰਦੇ ਰਿਲੀਜ਼ ਤਾਂ ਕਰ ਦੇਣੀ ਹੈ। ਹੁਣ ਇੱਕ ਪਾਸੇ ਸਿੱਖਾਂ ਦੀ ਸਿੱਖਾਂ ਦੇ ਇਤਿਹਾਸ ਦੀ ਮੂਵੀ ਨਹੀਂ ਰਿਲੀਜ਼ ਹੋਈ ਜਾਂ ਨਹੀਂ ਰਿਲੀਜ਼ ਹੋਣ ਦਿੱਤੀ, ਹੁਣ ਇਹ ਤਾਂ ਹੋਣ ਵਾਲੀ ਹੈ, ਫਿਰ ਕੀ ਕਰੋਗੇ?
ਜੋ ਲੌਫੁਲੀ ਪ੍ਰੋਟੈਸਟ ਅਸੀਂ ਕਰ ਸਕਦੇ ਹਾਂ, ਅਸੀਂ ਕਰਾਂਗੇ।
ਹੂੰ
ਹੌਲੀ ਹੌਲੀ ਜਦ ਆਵਾਮ ਦੇ ਜ਼ਿਹਨ 'ਚ ਗੱਲ ਆ ਜਾਊਗੀ ਕਿ ਸਾਡੇ ਨਾਲ ਵਧੀਕੀਆਂ ਹੋਈਆਂ, ਹੌਲੀ ਹੌਲੀ ਜਿਵੇਂ ਸੰਦੀਪ ਸਿੰਘ ਸਿੱਧੂ, ਦੀਪ ਸਿੱਧੂ ਨੇ ਇਹ ਗੱਲ ਯੂਥ 'ਚ ਪਾਤੀ ਸੀ ਕਿ ਤੁਹਾਡੇ ਨਾਲ ਬਹੁਤ ਵਿਤਕਰਾ ਹੋਇਆ ਹੈਗਾ, ਔਰ ਉਹ ਗੱਲ ਹੁਣ ਯੂਥ 'ਚ ਆਈ ਹੋਈ ਹੈ। ਇਹੋ ਜਿਹੀਆਂ ਚੀਜ਼ਾਂ ਦੇਖ ਕੇ ਅਸੀਂ ਇਸ ਸੋਚ ਨੂੰ ਮੁੜ ਕੇ ਜਾਗਰੂਕ ਕਰਾਂਗੇ, ਹੌਲੀ ਹੌਲੀ ਤਾਕਤ ਫੜ ਕੇ ਅਸੀਂ ਇਹਨੂੰ ਜਿੱਦਾਂ ਅਸੀਂ ਨਜਿੱਠ ਸਕਦੇ ਹਾਂ ਨਜਿੱਠਾਂਗੇ।
ਠੀਕ ਹੈ। ਅੱਛਾ, ਮੈਂ ਕੁਝ ਜ਼ਿਕਰ ਕਰਨਾ ਚਾਹੁੰਦਾ ਪੋਲਿਟਿਕਸ ਦਾ ਵੀ, ਪੰਜਾਬ ਦੀ ਪੋਲਿਟਿਕਸ ਦਾ, ਉਹ ਵੀ ਨਾਲ ਨਾਲ ਕਰ ਲਈਏ। ਤਰਨਤਾਰਨ ਦੀ ਜ਼ਿਮਨੀ ਚੋਣ ਹੋ ਕੇ ਹਟੀ ਹੈ, ਸਾਰਿਆਂ ਦੇ ਮਨ 'ਚ ਸਵਾਲ ਹੋਏਗਾ, ਤੁਹਾਨੂੰ ਪੁੱਛਿਆ ਵੀ ਬਹੁਤ ਹੋਏਗਾ, ਮੈਂ ਦੁਬਾਰਾ ਤੁਹਾਨੂੰ ਉਹੀ ਸਵਾਲ ਪੁੱਛਣਾ ਚਾਹੁੰਦਾ। ਜਿਹੜਾ ਹਲਕਾ ਆਲਰੇਡੀ ਭਾਈ ਅੰਮ੍ਰਿਤਪਾਲ ਸਿੰਘ ਨੇ ਜਿੱਤਿਆ ਹੋਇਆ ਸੀ, ਤਰਨਤਾਰਨ ਉਹੀ ਖਡੂਰ ਸਾਹਿਬ ਲੋਕ ਸਭਾ ਦਾ ਹਿੱਸਾ ਆ, ਉਹ ਹਲਕਾ ਅਚਾਨਕ ਵਾਰਿਸ ਪੰਜਾਬ ਦੇ ਹਾਰ ਗਿਆ ਉਦੋਂ ਜਦੋਂ ਦੋ ਪਾਰਟੀਆਂ ਨੇ ਸਮਰਥਨ ਵੀ ਕੀਤਾ, ਤੁਹਾਡੀ ਪਾਰਟੀ ਨੇ ਔਰ ਪੁਨਰ ਸੁਰਜੀਤ ਨੇ, ਕਿਉਂ?
ਦੇਖੋ, ਜਿਹੜੇ ਸਥਿਤੀ ਅੰਮ੍ਰਿਤਪਾਲ ਸਿੰਘ ਦੀ ਸੀਗੀ, ਉਹ ਉਹ ਉਹਦੀ ਜਿੱਤ ਕੌਮ ਨੇ ਆਪਣਾ ਮੁੱਦਾ ਬਣਾ ਲਿਆ ਸੀਗਾ ਤੇ ਉਹਨੂੰ ਰਿਹਾ ਕਰਨ ਵਾਸਤੇ ਉਹਨਾਂ ਨੇ ਉਹ ਸੀਟ ਉਹਨੂੰ ਬਖਸ਼ੀ ਸੀ। ਜਿਹੜਾ ਜਿਮਨੀ ਚੋਣ ਹੁੰਦਾ ਉਹਦਾ ਕਰੈਕਟਰ ਕੁਝ ਹੋਰ ਹੁੰਦਾ ਹੈ। ਉਹਦੇ ਵਿੱਚ ਸਰਕਾਰਾਂ ਜੋ ਪਿੰਡਾਂ ਦੀਆਂ ਲੋਕਾਂ ਦੀਆਂ ਨਿੱਜੀਆਂ ਮੰਗਾਂ ਹੈਗੀਆਂ ਉਹ ਵੀ ਪੂਰਾ ਕਰ ਲੈਂਦੀ, ਕਿਉਂਕਿ ਸਾਰੀ ਸਰਕਾਰ ਆ ਕੇ ਉਸ ਇਲਾਕੇ 'ਚ ਬਹਿ ਜਾਂਦੀ ਹੈ, ਉਹ ਕੱਲੇ ਕੱਲੇ ਦੀ ਇੱਛਾ ਨੂੰ ਸੰਭਾਲ ਸਕਦੀ ਹੈ।
ਹੂੰ
ਜਿਹੜਾ ਖੁੱਲਾ ਚੋਣ ਹੁੰਦਾ ਉੱਥੇ ਸਾਰੇ ਖਿੰਡੇ ਹੁੰਦੇ ਹੈਗੇ ਆ। ਖਿੰਡੇ ਦੇ ਵਿੱਚ ਜਿਹੜੀ ਸੋਚ ਤਾਕਤ ਫੜਦੀ ਹੈ ਉਹ ਉਸ ਇਲਾਕੇ 'ਚ ਫੜ ਕੇ ਭਾਈ ਅੰਮ੍ਰਿਤਪਾਲ ਨੂੰ ਜਿਤਾ ਗਈ। ਇਸ ਮੌਕੇ ਤੇ ਸਰਕਾਰਾਂ ਨੇ ਸਾਰਿਆਂ ਨੇ ਉੱਥੇ ਆ ਕੇ ਸਾਰੀ ਉੱਥੇ ਬੈਠ ਗਈ, ਉਹ ਐਨ ਜਿੱਥੋਂ ਬੰਦਾ ਚੱਕ ਕੇ ਖੱਬੇ ਸੱਜੇ ਕਰ ਸਕਦੇ ਕਰ ਸਕਦੇ ਸੀਗੇ, ਉਹ ਕੀਤਾ।
ਪਰ ਮਾਨ ਸਾਹਿਬ, ਇੱਥੇ ਇੱਥੇ ਮੈਂ ਤੁਹਾਨੂੰ ਟੋਕਣਾ ਚਾਹੁੰਦਾ, ਤੁਹਾਡੇ ਪਿਤਾ ਜੀ ਨੇ ਵੀ ਜ਼ਿਮਨੀ ਚੋਣ ਹੀ ਜਿੱਤੀ ਸੀਗੀ, ਉਹ ਵੀ ਜ਼ਿਮਨੀ ਚੋਣ ਦੇ ਵਿੱਚ ਵਿਜਈ ਹੋਏ ਸੀ, ਫਿਰ ਐਂ ਕਹਿਣਾ ਥੋੜਾ ਡਿਪਲੋਮੈਟਿਕ ਜਿਹਾ ਨਹੀਂ ਹੋ ਜਾਊਗਾ ਕਿ ਇੱਥੇ ਸਰਕਾਰਾਂ ਦਾ ਹੱਥ ਰਿਹਾ?
ਹਾਂ, ਦੇਖੋ, ਜਿਹੜਾ ਪ੍ਰਧਾਨ ਸਾਹਿਬ ਦੀ ਜਿੱਤ ਸੀ, ਜੋ ਪ੍ਰਧਾਨ ਸਾਹਿਬ ਉਸ ਸਮੇਂ ਤੇ ਸੀਗੇ, ਉਹ ਹਜੇ ਇਹ ਕੈਂਡੀਡੇਟ ਉਸ ਸਥਿਤੀ ਤੇ ਨਹੀਂ ਪਹੁੰਚੇ।
ਹੂੰ
ਉਹਨਾਂ ਦੀ ਲਗਾਤਾਰ ਉਸ ਇਲਾਕੇ 'ਚ ਸੇਵਾ ਪਿਛਲੇ ਤੀਹ ਸਾਲਾਂ ਤੋਂ ਚੱਲਦੀ ਆ ਰਹੀ ਸੀਗੀ ਔਰ ਲੋਕਾਂ ਨੇ ਮਹਿਸੂਸ ਕੀਤਾ ਕਿ ਇਹਨਾਂ ਨੂੰ, ਇਹਨਾਂ ਦੀ ਸੋਚ ਨੂੰ ਅਸੀਂ ਮੌਕਾ ਦੇਵਾਂਗੇ।
ਹੂੰ ਹੂੰ
ਜਦ ਸਭ ਕੁਝ ਅਸੀਂ aam admi party ਨੂੰ ਬਾਨਵੇਂ ਐਮਐਲਏ ਜਿਤਾ ਤੇ ਉੱਥੇ ਦਾ ਚੀਫ ਮਿਨਿਸਟਰ ਬਣਾਤਾ, ਉਹਨਾਂ ਨੇ ਉਹ ਆਪਣੀ ਗੱਲ ਠੀਕ ਸਮਝੀ, ਠੀਕ ਹੈ ਨਾ ਜੀ।
ਹੂੰ ਹੂੰ ਹੂੰ
ਉਹ ਕਨਸੈਂਟਰੇਟਿਡ ਸੀਗਾ, ਪਰ ਉੱਥੇ ਤੀਹ ਚਾਲੀ ਸਾਲ ਦਾ ਤਜਰਬਾ, ਯੋਗਦਾਨ, ਸੰਘਰਸ਼ ਮਾਨ ਸਾਹਿਬ ਦਾ ਲੋਕਾਂ ਦੇ ਨਜ਼ਰੀਏ 'ਚ ਸੀਗਾ।
ਹੂੰ
ਇੱਥੇ ਭਾਈ ਅੰਮ੍ਰਿਤਪਾਲ ਸਿੰਘ ਦੇ ਪੱਖ 'ਚ ਉਹਨਾਂ ਨੇ ਵੋਟ ਪਾਈ ਹੈ, ਉਹਦੇ ਨਤੀਜੇ ਹਜੇ ਨਿਕਲ ਰਹੇ ਹੈ ਕਿ ਕਿਵੇਂ ਉਹਨਾਂ ਨੂੰ ਬਾਹਰ ਆਣਾ ਹੈ, ਕਿਵੇਂ ਕਰਨਾ ਹੈ, ਜੋ ਕਿ aam admi party ਨੇ ਬਹੁਤ ਗੰਦਾ ਰੋਲ ਅਪਣਾਇਆ ਹੈਗਾ ਅੱਜ ਦੇ ਜਿਹੜੀ ਉਹਨਾਂ ਨੇ ਬਿਆਨ ਦਿੱਤੇ ਹੈ।
ਹੂੰ ਹੂੰ
ਮਨਦੀਪ ਸਿੰਘ ਨਵਾਂ ਸਾਡਾ ਨੌਜਵਾਨ ਆਗੂ ਸੀਗਾ, ਉਹਨਾਂ ਦੇ ਭਾਈ ਸਾਹਿਬ ਦਾ ਯੋਗਦਾਨ ਬਹੁਤ ਜ਼ਿਆਦਾ ਹੈਗਾ, ਪਰ ਜਿਵੇਂ ਮੈਂ ਕਿਹਾ ਉੱਥੇ ਜ਼ੋਰ ਇੰਨਾ ਪੈ ਲਿਆ ਕਿ ਵੋਟ ਖੁੱਟ ਗਈ, ਉਹ ਸਿੰਗਲ ਪੁਆਇੰਟ ਲੋਕਾਂ ਦੇ ਜ਼ਿਹਨ 'ਚ ਨਹੀਂ ਆਇਆ, ਉਹਨਾਂ ਨੇ ਹੋਰ ਵੋਟਾਂ ਤੇ ਵੀ ਉਹਨਾਂ ਦਾ ਅਸਰ ਪੈ ਗਿਆ। ਸੋ ਇਸ ਗੱਲ ਨੂੰ ਸਮਝਣਾ ਸ਼ਾਇਦ ਮੇਰੇ ਵੱਸ ਤੋਂ ਬਾਹਰ ਹੈ, ਪਰ ਅਸੀਂ ਕਬੂਲ ਕਰਦੇ ਹਾਂ ਕਿ ਜੀ ਹੋ ਗਿਆ।
ਵੈਸੇ ਮਾਨ ਸਾਹਿਬ, ਜਦੋਂ ਪ੍ਰਚਾਰ ਚੱਲਦਾ ਸੀ ਉਦੋਂ ਮਨਦੀਪ ਸਿੰਘ ਵਾਰ-ਵਾਰ ਕਹਿੰਦੇ ਸੀ ਕਿ ਤਰਨਤਾਰਨ ਦੇ ਲੋਕ ਸਾਨੂੰ ਕਹਿੰਦੇ ਤੁਸੀਂ ਘਰੇ ਜਾ ਕੇ ਬੈਠੋ, ਤੁਸੀਂ ਜਿੱਤੇ ਪਏ ਹੋ। ਮਤਲਬ ਇੰਨਾ ਉਹਨਾਂ ਨੂੰ ਭਰੋਸਾ ਸ਼ਾਇਦ ਭਾਈ ਅੰਮ੍ਰਿਤਪਾਲ ਸਿੰਘ ਤੇ ਜਾਂ ਉਹਨਾਂ ਦੇ ਭਾਈ ਸਾਹਿਬ ਤੇ ਸੰਦੀਪ ਸਿੰਘ ਦੇ ਉੱਤੇ ਸੀਗਾ ਕਿ ਲੋਕ ਕਹਿੰਦੇ ਸੀ ਕਿ ਅਸੀਂ ਵੋਟ ਪਾਉਣ ਨੂੰ ਤਿਆਰ ਆ, ਪਰ ਅੰਤ ਵਿੱਚ ਕੀ ਹੋ ਗਿਆ ਫਿਰ?
ਇਹ ਸੱਚੀ ਗੱਲ ਹੈ ਔਰ ਇਸ 'ਚ ਕੋਈ ਉਹਨਾਂ ਨੇ ਝੂਠ ਨਹੀਂ ਕਿਹਾ।
ਹੂੰ
ਅੰਤ 'ਚ ਸਰਕਾਰ ਜਦ ਕੱਲੇ ਕੱਲੇ ਘਰ ਬੈਠ ਕੇ ਉਹਨਾਂ ਦੇ ਦੁੱਖ ਤਕਲੀਫ ਦੂਰ ਕਰਨ ਵਾਸਤੇ ਇੰਨੇ ਸਾਧਨ ਕਰ ਸਕਦੀ ਹੈ, ਦੇ ਸਕਦੀ ਹੈ, ਭਰੋਸੇ ਦੇ ਸਕਦੀ ਹੈ, ਵਾਅਦੇ ਕਰ ਸਕਦੀ ਹੈਗੀ ਹੈ, ਉਹਦਾ ਅਸਰ ਪਿਆ ਹੈ ਤੇ ਸਾਡੇ ਸਾਹਮਣੇ ਆਇਆ ਹੈਗਾ।
ਹੂੰ
ਲੋਕਾਂ ਦੀ ਇੱਛਾ ਹੋਣ ਦੇ ਬਾਵਜੂਦ ਕਿਤੇ ਕਿਤੇ ਉਹਨਾਂ ਨੇ ਇਹ ਵੀ ਸੋਚ ਲਿਆ ਕਿ ਹੁਣ ਸਾਰ ਲਓ, ਮੁੜ ਕੇ ਫੇਰ ਚੋਣ ਆ ਜਾਣਾ ਦੋ ਸਾਲਾਂ 'ਚ ਤੇ ਅਸੀਂ ਆਪਣਾ ਸਾਰ ਲਈਏ।
ਹੂੰ
ਮੈਂ ਤਾਂ ਇਹੀ ਸਮਝ ਸਕਦਾ ਹੈਗਾ, ਹੋ ਸਕਦਾ ਮੈਂ ਗਲਤ ਹੋਵਾਂ ਤੇ ਕੋਈ ਹੋਰ ਫੈਕਟਰ ਪਲੇ ਕਰ ਗਿਆ ਹੋਏ, ਪਰ ਇਹਦੇ ਵਿੱਚ ਹੁਣ ਗਲਤੀ ਕਿਸੇ ਦੀ ਕੱਢਣੀ ਮੇਰੇ ਵੱਸ ਦੀ ਗੱਲ ਤਾਂ ਹੈ ਨਹੀਂ ਗੀ। ਇੰਨੇ ਲੋਕਾਂ ਦਾ ਮਤਦਾਨ, ਉਹਦਾ ਬੁੱਝਾਂ ਮੈਂ ਕਿ ਕੀ ਹੋਇਆ ਕੀ ਨਹੀਂ ਹੋਇਆ, ਮੇਰੇ ਵੱਸ ਦੀ ਗੱਲ ਨਹੀਂ ਹੈਗੀ। ਅਸੀਂ ਤਾਂ ਸਿਰ ਮੱਥ।
ਤੁਹਾਨੂੰ ਐਂ ਤਾਂ ਨਹੀਂ ਲੱਗਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਉਹ ਲੋਕਪ੍ਰਿਯਤਾ ਸੀ ਉਹ ਕਿਤੇ ਘਟ ਗਈ ਹੈ?
ਨਹੀਂ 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 ਨਹੀਂ, ਇਹ ਵੱਖਰਾ ਚੋਣ ਹੈ।
ਹੂੰ
ਉਹਨਾਂ ਨੇ ਐਮਪੀ ਦਾ ਲੜਿਆ ਹੈਗਾ, ਉਹਨਾਂ ਨੂੰ ਹੁਣ ਫੇਰ ਜਦ ਖੁੱਲਾ ਚੋਣ ਆਊਗਾ ਫੇਰ ਇੱਕ ਉੱਥੇ ਮੌਕਾ ਮਿਲੂਗਾ।
ਹੂੰ
ਜਿਮਨੀ ਚੋਣ ਜਿੰਨਾ ਮੈਂ ਦੇਖਿਆ ਜੀ, ਮੇਰਾ ਤਜਰਬਾ ਉਰੇ ਆਦਮਪੁਰ ਇੱਕ ਵਾਰੀ ਪਲਟਾ ਪਿਆ ਸੀਗਾ, ਪਰ ਆਮ ਤੌਰ ਤੇ ਜਿਮਨੀ ਚੋਣਾਂ ਦੇ ਵਿੱਚ ਸਰਕਾਰਾਂ ਹਾਵੀ ਹੁੰਦੀਆਂ। ਹਾਂਜੀ,
ਹੂੰ ਅੱਛਾ, ਮੈਂ ਅੰਤਲਾ ਸਵਾਲ ਤੁਹਾਨੂੰ ਕਰਨਾ ਚਾਹੁੰਦਾ, ਹਰਮੀਤ ਸੰਧੂ ਦਾ ਜਿਹੜਾ ਜਿੱਤ ਆ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ? ਕੀ ਕਾਰਨ ਹੋਏ ਹਰਮੀਤ ਸੰਧੂ ਜਿੱਤੇ?
ਮੇਰਾ ਖਿਆਲ ਮੈਂ ਦੱਸ ਚੁੱਕਿਆ ਕਿ ਸਰਕਾਰ ਦੀ ਲਾਲਚ ਤੇ ਸਰਕਾਰ ਦਾ ਉਹਦੇ ਪਿੱਛੇ ਖੜਨਾ, ਉਹਦੇ ਕਰਕੇ।
ਹੂੰ ਮੇਰਾ ਮੇਰਾ ਇਹ ਸਵਾਲ ਪੁੱਛਣ ਦਾ ਕਾਰਨ ਇਹ ਹੈ ਕਿ ਮੈਂ ਹੁਣੇ ਤੁਹਾਡੇ ਤੋਂ ਪਹਿਲਾਂ ਤੁਹਾਡੇ ਸਪੋਕਸਪਰਸਨ ਜਾਖੂ ਸਾਹਿਬ ਨਾਲ ਗੱਲ ਕਰ ਰਿਹਾ ਸਾਂ, ਉਹਨਾਂ ਨੇ ਬੜੇ ਸਿੱਧੇ ਤੌਰ ਤੇ ਗੱਲ ਆਖੀ ਹੈ ਕਿ ਹਰਮੀਤ ਸੰਧੂ ਨੂੰ ਸ਼ਹਿ ਸੀ ਅਕਾਲੀ ਦਲ ਦੀ ਵੀ ਤੇ ਕਾਂਗਰਸ ਦੀ ਵੀ। ਕੀ ਤੁਸੀਂ ਇਹ ਮੰਨਦੇ ਜੇ?
ਅਕਾਲੀ ਦਲ ਦੀ ਉਹ ਮਤਲਬ ਤਿੰਨ ਵਾਰੀ ਤਾਂ ਅਕਾਲੀ ਦਲ ਤੋਂ ਜਿੱਤਿਆ, ਹੁਣ ਰਾਤੋਂ ਰਾਤ ਤਾਂ ਲੋਕਾਂ ਦੇ ਕਨੈਕਸ਼ਨ ਖਤਮ ਨਹੀਂ ਹੋ ਜਾਂਦੇ ਹੈਗੇ, ਉਹ ਨਾਲ ਤੁਰਦੇ ਹੀ ਹੈ।
ਹੂੰ ਹੂੰ
ਸੋ ਜਾਖੂ ਸਾਹਿਬ ਸਹੀ ਕਹਿ ਗਏ ਕਿ aam admi party ਨੇ ਆਪਣਾ ਜ਼ੋਰ ਲਾਇਆ, ਪਿਛੋਕੜ ਉਹਦਾ ਜਿਹੜਾ ਸੀ ਉਹਦਾ ਵੀ ਅਸਰ ਪਿਆ, ਤੇ ਇਹ ਗੱਲ ਸੱਚੀ ਹੈ ਜੀ।
ਹੂੰ ਹੂੰ ਠੀਕ ਹੈ, ਬਿਲਕੁਲ ਇਹ ਸਿਚੁਏਸ਼ਨ ਹੈ। ਔਰ ਆਉਂਦਾ ਸਮਾਂ ਹੁਣ ਕੀ ਕੁਝ ਲੈ ਕੇ ਆਵੇਗਾ, ਸਵਾਲ ਇਹ ਹੈ ਆਖਿਰ ਕੀ ਇਹ ਮੂਵੀ ਧੁਰੰਧਰ ਰਿਲੀਜ਼ ਹੋਵੇਗੀ ਜਾਂ ਫਿਰ ਸਿੱਖ ਕੌਮ ਜਾਂ ਪੰਜਾਬ ਦੇ ਲੋਕ ਇਸ ਮੂਵੀ ਨੂੰ ਬੰਦ ਕਰਾਉਣ ਦੇ ਵਿੱਚ ਕਾਮਯਾਬ ਹੋਣਗੇ? ਇਹ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.